اداس ہوئے بنا نئے جیون کی تلاش کرنی بڑی ہے جو اس سنسار کو اداس ہی نہیں نرنکار کی کس طرح تلاش کرے گا مشکل ہے اور جیسے شبد چوٹ کر گیا ہے اداس ہو گیا ہے یہ بندہ اگر مسلمان ہے تو شرح کا پورا پابند ہو جائے ਔਰੇ ਬੰਦਾ ਗੁਰਦੁਆਰੇ ਆ ਰਿਹਾ ਤੂੰ ਸਾਰੀ ਰਹਿਤ ਬਹਿ ਦਾ ਧਾਰ ਨਹੀਂ ਹੋ ਜਾਏ ਇਕਦਮ ਔਰੇ ਬੰਦਾ ਅਗਰ Hindu ਹੈ ਤੋ ਪੂਰਾ ਕਰਮकांड ਅਪਣਾ ਲੇਗਾ ਔਰ ਸ਼ਬਦ ਨੇ ਝੋਟ ਕਰ ਦੇਣਾ ਸੰਗ ਨੇ ਝੋਟ ਕਰ ਦਿੱਤੀ ਹੈ ਜਦ ਸਤ ਸੰਗ ਨੇ ਝੋਟ ਕੀਤੀ ਹੈ ਤੋ ਇਹ ਆਪਣੇ ਇਸ਼ਟ ਦਾ ਪੂਰਨ ਤੌਰ ਤੇ ਬਣਨ ਦੀ ਕੋਸ਼ਿਸ਼ ਕਰੇਗਾ ਅਦਰ ਕੋਈ ਹਿੰਦੂ ਪੂਰਨ ਤੌਰ ਤੇ ਕਰਮ ਕਾਂਡੀ ਨਹੀਂ ਹੋਇਆ ਅਜੇ ਸਤਸੰਗ ਨੇ ਝੋਟ ਨਹੀਂ ਕੀਤੀ ਅਗਰ ਕੋਈ ਮੁਸਲਮਾਨ ਪੂਰਨ ਤੌਰ ਤੇ ਸ਼ਰਧਾ ਦਾ ਧਾਰ ਨਹੀਂ ਨਹੀਂ ਹੋਇਆ ਯਕੀਨ ਜਾਨੋ ਅਜੇ ਨਮਾਜ਼ ਨੇ ਝੋਟ ਨਹੀਂ ਕੀਤੀ ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਕਿ ਕੋਈ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰ ਨਹੀਂ ਨਹੀਂ ਹੋਇਆ ਅਜੇ ਸ਼ਬਦ ਨੇ ਝੋਟ ਨਹੀਂ ਕੀਤੀ ਅਜੇ ਕਥਾ ਕਿ ਤੁਸੀਂ ਨੇ ਕਦੇ ਹੀ ਜੋ ਕਰ ਦਿੱਤੀ ਤੇ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ ਪੀਰ ਲੰਗ ਜਾਂਦਾ ਨਹੀਂ ਲੱਗੇ। ਅਗਰ ਲੱਗਦਾ ਤੁਸੀਂ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਮੀ ਹੋ ਜਾਂਦੇ। ਅਗਰ ਸਤਸੰਗ ਨੇ ਝੋਟ ਕੀਤੀਏ ਤੇ ਪੂਰਾ ਕਰਮ ਕਾਂਢੀ ਹੋ ਜਾਣਾ ਸੀ। ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰੀ ਹੋ ਜਾਣਾ ਸੀ। ਪੰਜ ਵਕਤ ਦਾ ਪੱਕਾ ਨਮਾਜ਼ੀ ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਪੁਖਤਗੀ ਪਕਿਆਈ ਕਿ ਹੁਣ ਜੋ ਕੁਝ ਮੈਂ ਕਹਿਣ ਲਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਧ ਦੇ ਚ ਲੰਗੇ ਨੇ ਕਰਮ ਕਾਂਡ ਦੇ ਚ ਲੰਗੇ ਨੇ ਰਹਿਤ ਬੈਦ ਦੇ ਚਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਵਾਂ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ ਕਰਨੇ ਤੇ ਬੰਦਾ ਸ਼ਰਾਬ ਤੋਂ ਵੀ ਉਦਾਸ ਹੋ ਜਾਏਗਾ ਤੇ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏਗਾ ਤੇ ਹੱਥ ਜੋੜ ਕੇ ਤੈਨੂੰ ਮਾਫੀ ਮੰਗ ਲਵਾਂ ਮੈਂ ਗਲਤ ਹਾਂ ਮੈਂ ਤੇ ਮੇਰੀ ਸੁਦਾਈ ਵੀ ਕਰ ਦੇਣਾ ਇਹ ਬੰਦਾ ਰਹਿਤ ਬੈਦ ਤੋਂ ਵੀ ਉਦਾਸ ਹੋ ਜਾਏਗਾ ਕਿਉਂ ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਲਗੀ 5-7 ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਜੇ ਕੋਈ ਸੋਚਣ ਵਾਲਾ ਬੰਦਾ ਕਾਇ ਤੇ ਸ਼ਬਦ ਨੇ ਝੋਟ ਕੀਤੀ ਸੋਚਦਾ ਨਾ ਤੇ ਝੋਟ ਲੱਗਣੀ ਨਹੀਂ ਸੀ ਝੋਟ ਤੇ ਸਿਆਣੇ ਨੂੰ ਲੱਗੇ ਲਾਜ਼ਮੀ ਨ ਦੇਖ ਸਦੀ ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨ ਮੂਵ ਨਹੀਂ ਕਰਦੇ ਔਖੇ ਨਾ ਹੋ ਔਰ ਆਪਣੇ ਆਪ ਨੂੰ ਬੁਲਾਉਣ ਦੀ ਵੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤ ਸੋਚਦੇ ਨੇ ਤੇ ਬਹੁਤੀ ਸੋਚਣ ਕਰਕੇ ਗੰਗੀਨ ਹੋ ਜਾਂਦੇ ਨੇ ਕਿ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਮਨੁੱਖ ਉੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਜੋ ਜਿਵੇਂ ਆਪਣੇ ਆਪ ਦੇ ਨਾਲ ਬੈਠਦਾ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ ਹੈ ਹਰ ਬਲਕ ਦੌੜ ਰਿਹਾ ਕਿੱਥੋਂ ਆਪਣੇ ਆਪ ਤੋਂ ਵੱਜੋ ਆਪਣੇ ਆਪ ਤੋਂ ਵੱਜੋ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਤੇਹੀ ਕੁਛ ਹੈ ਦੂਸਰਾ ਵੀ ਇਹੀ ਕੁਛ ਕਿਸ पे ਖੋਲੋਂ ਗੰਠੜੀ ਦੁਖੀ ਭਰ ਆਇਆ ਮਹਾਰਾਜ ਕਹਿੰਨੇ ਮੈਂ ਗੰਢ ਦੇ ਅੱਗੋਂ ਖੋਲਣਾ ਚਾਹੀਦਾ ਕੋ ਖੋਲਣ ਲੱਗਦਾ ਉਹ ਪਹਿਲੇ ਹੀ ਖੋਲ ਕੇ ਰੱਖ ਦੇਣਾ ਮੈਂ ਇੱਕ ਦੁਖ ਦੀ ਗੱਲ ਕਰਦਾ ਉਹ 10 ਦੁਖ ਦੀ ਗੱਲ ਕਰ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਗਿਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮਹਾਰਾਜ ਕਰਦੇ ਵਕਤ ਹੀ ਤੌਰ ਤੇ ਗੁਲਾਉਣ ਦਾ ਇੱਕ ਰੰਗ ਹੁੰਦਾ ਹੈ ਇਸ ਵਾਸਤੇ ਕਹਿੰਨੇ ਕਿ ਇਕੱਲਾ ਤੇ ਰੱਬ ਵੀ ਨਾ ਹੋਵੇ ਇਕਲ ਅਖਰ ਦੀ ਹੈ ਤੇ ਜਿਹਨੂੰ ਇਕਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ रह ਸਕਦਾ ਔਰ ਕਿਉਂ ਨਹੀਂ रह ਸਕਦਾ ਇਹਦੇ ਕੋਲ ਕੁਝ ਵੀ ਨਹੀਂ ਹੈ ਤਾਂ ਹੀ ਨਹੀਂ रह ਸਕਦਾ ਜੋ ਆਪਣੇ ਆਪ ਦੇ ਨਾਲ रह ਸਕਦਾ ਹੈ ਬੜਾ ਮਹਾਨ ਬਣਉਂਦਾ ਹੈ ਬਹੁਤ ਵੱਡਾ ਬਣਉਂਦਾ ਹੈ ਤੇਰੀ ਮਰਜ਼ੀ ਉਹਦੇ ਕੋਲ ਕੁਝ ਹੈ ॠषि ਯਾਗਵਲਗ ਗੰਗਾ ਦੇ ਤੱਟ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠੇ ਤੇ ਆਖਿਆ ਸੰਤ ਜੀ ਤੁਸੀਂ ਇਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਯਾਗਵੱਲ ਕਹਿਣ ਲੱਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਤੇ ਰਹਿਮਾ ਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠ ਦੇ। ਏਕ ਇਹ ਵੀ ਤੰਗ ਹੈ। ਏਕ ਇਹ ਵੀ ਤਰੀਕਾ ਹੈ। ਵਰਨਾ ਇਕੱਲੇਪਨ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾ ਤੇ ਆਪੇ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕੱਲੇ ਰੱਖੋ ਤਨਹਾਈ ਸਜ਼ਾ ਹੈ ਕਿਸ ਲਈ ਜਿਸ ਦੇ ਕੋਲ ਕੁਝ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਤਰੰਗ ਨਾ ਕੋਈ ਖੇਡਾ ਨਾ ਕੋਈ ਖੁਸ਼ੀ ਨਾ ਅੰਦਰ ਹੁਲਾਸ ਇਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕਿਉਂਕਿ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਿਵਾਏ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਭੰਡ ਹੈ ਹਰ ਮਨੁੱਖ ਦੁੱਖਾਂ ਦੀ ਗੱਠੜੀ ਚੁਕੀ ਦਿਲ ਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨੇ ਬਸ ਤੁਸੀਂ ਥੋੜਾ ਜਿਹਾ ਮੌਕਾ ਦਿਓ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌ ਦੁੱਖ ਸੁਣਾਉਂਦਾ ਹੈ ਜਹਨੇ ਗੰਢ ਖੋਲਣੀ ਅਗਲੇ ਦੀ ਕੀ ਹੈ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਨੂੰ ਸੁਣਾਈ ਦੇ। ਚੁੱਪੀ ਨਹੀਂ ਕਰੇਗਾ। ਪਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਨ ਜਾਣੋ ਆਖੇ ਨਾ ਹੋਣਾ। ਦਿੱਕ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਨਹੀਂ ਗੰਡ ਖੋਲੀ ਨਹੀਂ ਕਿ ਫਿਰ ਫਾਇਦਾ ਕੋਈ ਨਹੀਂ। ਕਿ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਆਉਂਦਾ ਹੈ, ਰਸ ਆਉਂਦਾ ਹੈ। ਬੜਾ ਸਵਾਦ ਆਉਂਦਾ ਹੈ। ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ ਕਿ ਕਿਧਰੇ ਕਿਧਰੇ ਫਿਰ ਸੁੱਖ ਨੂੰ ਵੀ ਦੁੱਖ ਦੇ ਚ ਬਦਲ ਦਿੰਦਾ ਹੈ ਇਹ ਵੀ ਮੈਂ ਅਰਜ਼ ਕਰ ਤੁਸੀਂ ਆਖੋ ਕਿ ਸੁੱਖ ਨੂੰ ਦੁੱਖ ਦੇ ਚ ਬਦਲਦਾ ਹਾਂ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਬੇ ਤੋਂ ਮੈਂ ਇੰਧੌਰ ਜਾਣਾ ਸੀ ਦਾਦਰ ਸਿੰਘ ਸਵਾਰ ਦੇ ਇੱਕ ਇੰਧੌਰ ਦਾ ਹੀ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਾਈ ਰੋਡ ਜਾ ਰਹੇ ਹਾਂ ਸੜੀ ਕਾਰ ਅਸੀਂ ਤਿੰਨ ਆਦਮੀ ਡਰਾਈਵਰ ਆ ਇੱਕ ਪਤੀ ਪਤਨੀ ਤਿੰਨ ਕੁਸੀਂ ਨਾਲ ਚੱਲੋ ਸਕੇ ਰਸਤਾ ਚੰਗਾ ਬਾਸ ਹੋਵੇਗਾ ਪੱਲਾ ਬਾਤਾਂ ਕਰਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ ਬੜੇ ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਵਗਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਤਾਂ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆ ਭਾ ਉਸ ਦਿਨ ਦਾ ਮੇਰਾ ਤਲਖ ਤਜਰਬਾ ਸੀ ਜਿਉਂ ਬੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੇ ਭਰਨੇ ਸ਼ੁਰੂ ਕੀਤੇ ਉਹ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਤੋਂ ਇੱਕ ਪਤੀ ਪਤਨੀ ਬੈਠੇ ਤੇ ਮੈਂ ਹੈਰਾਨ ਹੋਏ ਕਿ ਓਕੇ ਇਤ ਜਲਾ ਕੇ ਰੱਖ ਦੇਗਾ ਇਹ ਦੌਰ ਤੱਕ ਪਹੁੰਚਣੇ ਪਾਉਂਸ ਕਿ ਬੇਚੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਇਕ ਆਨੰਦ ਪਰਸੰਚਿਤ ਮਨੋਕੋਲ ਬੈਠ ਉਸ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਤੇ ਉਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਹੌਕੇ ਭਰਦਾ ਇਹਂ ਦੌਰ ਤੱਕ ਗਿਆ ਕਿ ਤੇ ਸਾਰੀ ਕਾਰਨੋ ਹੀ ਪੋਕ ਕੇ ਰਖ ਦੇ ਐਨੇ ਹੌਕੇ ਐਨੀ ਸਣਾਂ ਇਤਨੀ ਜਲ ਮੇਰੇ ਕੋ ਲਗਿਆ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁੱਛ ਲੈ ਨਕ ਸਰਦਾਰ ਜੀ ਗੱਲ ਕੀ ਹੈ ਮੈਂ ਕਮੇਲੋਂ ਫੜੀ ਪ੍ਰਾਈਵੇਟ ਜ਼ਿੰਦਗੀ ਤੇ ਮਦਖਲਤ ਕਰਨੀ ਨਹੀਂ ਚਾਹੀਦੀ ਪਰ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ ਮੈਂ ਬੇਚੈਨ ਹੋ ਗਿਆ ਔਰ ਮੈਂ ਸੋਚੀ ਪਏ ਗਿਆ ਕਿ ਮੈਂ ਇਹ ਸਫ਼ਰ ਕਿਉਂ ਚੁਣ ਲਿਆ ਥੋੜੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇਗੇ ਜੈਨੇ ਜੀ ਇੱਕ ਕੋਈ ਦਿਨ ਦੇਛੇ ਲੱਗਦਾ ਘਾਟਾ ਪੈ ਗਿਆ ਹੈ ਕੋਈ ਨਹੀਂ ਕੱਲ ਉਹ ਕੱਲ ਦਾ ਮੈਂ ਬੜਾ ਬੇਚੈਨ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗਿਆਨੀ ਜੀ ਇਹ ਗੱਲ ਨਹੀਂ ਹੈ ਇਹ ਗਲਤ ਕਹਿੰਦੇ ਨੇ ਔਰ ਉਹਨਾਂ ਨੂੰ ਸਮਝਾਣ ਲੱਗੀ ਕਮ ਸੇ ਕਮ ਗਿਆਨੀ ਉਹਨਾਂ ਦੇ ਨਾਲ ਤੇ ਝੂਠ ਨਾ ਬੋਲੇ ਉਹ ਕਹਿੰਦੇ ਕਿ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ ਹੈ ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲਿਆ ਨਹੀਂ ਮਿਲਿਆ ਚਾਰ ਹੈ ਤਾਂ ਕੱਲ ਦਾ ਕਈ ਜਾਂਨ ਚੇ ਲਗਦਾ ਘਾਟਾ ਫੈਜੇ ਛੇ ਲਗਦਾ ਘਾਟਾ ਨਾ ਆਪ ਆਰਾਮ ਕਰਦੇ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ ਮੈਂ ਕਿਹਾ ਠੀਕ ਹੈ ਦੁੱਖ ਦੁੱਖ ਪ੍ਰਤੀਤ ਹੋਵੇ ਇਸ ਤਰ੍ਹਾਂ ਦੇ ਲੋਕ ਤਾਂ ਹਨ ਪਰ ਕਈ ਨਗੇ ਨੂੰ ਵੀ ਨੁਕਸਾਨ ਵਿੱਚ ਬਦਲਦੇ ਨੇ ਕਈ ਸੁੱਖਾਂ ਨੂੰ ਵੀ ਦੁੱਖ ਦੇ ਵਿੱਚ ਬਦਲਦੇ ਨੇ ਜੀਵਣਾ ਨਹੀਂ ਆਉਂਦਾ ਬਹੁਤ ਸਾਰੇ ਲੋਕ ਤਿਆ ਹੈ ਸੇ ਨੇ ਸੁਖ ਨੂੰ ਹੀ ਦੁੱਖ ਦੇ ਚ ਬਦਲ ਦੇ ਨਫਿਆਂ ਨੂੰ ਹੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਲੈਂਦੇ ਨੇ ਜੀਵਣਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ ਵੀ ਆਦਤ ਹੋ ਜਾਂਦੀ ਔਰ ਫਿਰ ਹੋ ਕੇ ਹੀ ਹੋ ਕੇ ਤੇ ਪੁੱਛ ਹੋ ਚੱਕੇ ਦੁੱਖਾਂ ਦੀ ਪੰਨ ਖੋਲ ਕੇ ਜੋ ਹੈ ਰੱਖਣ ਵਿਸਤਾਰ ਸਹਿਤ ਜੋ ਹੈ ਬਿਆਨ ਕਰਨਗੇ ਤਾਂ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖ ਹੈ ਉਲਾਂ ਦੀ ਕੋਸ਼ਿਸ਼ ਇਥੋ ਜੋ ਹੈ سلسلہ ਹਰਮ ਹੁੰਦਾ ਤੇ ਹੁਣ ਮੁਖਤਸਰ ਮੈਂ ਅਰਜ਼ ਕਰਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਹੈ ਲਾਜ਼ਮੀ ਅਗਰ ਇਹ ਸਿੱਖ ਹੈ ਤਾਂ ਪੂਰਾ ਰਹਿਦੀਆ ਬਹਿਦੀਆ ਹੋਵੇਗਾ ਮੇਰੇ ਕਰ ਦੋਰਾ ਹੂ ਅਗਰ ਇਹ ਮੁਸਲਮਾਨ ਹੈ ਤਾਂ ਪੱਕਾ ਸ਼ਰਈ ਹੋਵੇਗਾ ਪੱਕਾ ਸ਼ਰਈ ਅੱਜ ਤੇ ਵੀ ਜਾਏਗਾ ਰੋਜ਼ੇ ਵੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜੇਗਾ ਜ਼ਕਾਤ ਵੀ ਦੇਵੇਗਾ ਤਲਾਵਤ ਵੀ ਕਰੇਗਾ ਸਭ ਕੁਝ ਕਰੇਗਾ ਸੁਨਨਤ ਵੀ ਰੱਖੇਗਾ ਔਰ ਜੇ ਇਹ ਹਿੰਦੂ ਹੈ ਪੱਕਾ ਕਰਮ ਕਾਂਡੀ ਹੋਵੇਗਾ 68 ਤੀਰਥਾਂ ਦੇ ਚ ਉਸਨੇ ਇੱਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਆਏ ਇਹਨੇ ਮਾਗ ਦਾ ਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇਹਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐਨੇ ਅਰਚਾ ਵੀ ਕਰਨੀ ਐ ਨਿਬੰਧਨ ਵੀ ਕਰਨਾ ਐ ਇਹਨੇ ਤਿਲਕ ਵੀ ਪਹਿਨਣਾ ਐਨੇ ਜਨੇਊ ਵੀ ਪਹਿਨਣਾ ਐਨੇ ਤੋਤੀ ਵੀ ਪਹਿਨਨੇ ਇੱਕ ਪੱਕਾ ਕਰਮ ਕਾਂਢੀ ਬਣੇਗਾ ਇੱਕ ਪੱਕਾ ਰੇਤ ਵਹਿਤੀਆ ਬਣੇਗਾ ਔਰ ਇੱਕ ਪੱਕਾ ਸ਼ਰਈ ਬਣੇਗਾ ਲੇਕਿਨ ਦਿਨ ਬਹੁਤ ਹੋ ਜਾਂ ਤ ਬੰਦਾ ਸੋਚਣ ਸਮਝਣ ਵਾਲਾ ਹੋਵੇ ਦਿਮਾਗੀ ਤਲ ਤੇ ਜੀਣ ਵਾਲਾ ਸ਼ਬਦ ਝੋਟ ਕਰ ਗਿਆ ਸੀ ਸਤਸੰਗ ਝੋਟ ਕਰ ਗਿਆ ਉਦਾਸ ਹੋਇਆ ਹੈ ਯਕੀਨ ਜਾਨੋ ਹੁਣ ਇਸ ਨੂੰ ਇੱਕ ਹੋਰ ਝੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ ਹੋਤੇ ਹੈ ਇਹ ਸ਼ਰਾਤੋ ਉਦਾਸ ਹੋ ਜਾਏਗਾ ਉਸ ਤਖੀਮਾ ਕਿ ਕਰਮ ਕਾਂਡ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਹੈ ਐ ਨਿਰਾਸੀ ਬਹੁਤ ਦਿਨ ਲਾ ਗਏ ਦੇਸ਼ ਦੇ ਸੰਤਰ ਮੈਂ सगਲੇ ਚਾਲੇ ਬੜੇ ਡੇਰਿਆਂ ਚ ਗਏਆ ਬੜੀ ਤੀਰਥ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਏਆ ਬੜਾ ਸਦ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈਏ ਪ੍ਰਾਪਤ ਕੁਛ ਨਹੀਂ ਹੋਇਆ ਨਿਰਾਸ਼ ਬਈ ਨਿਰਾਸ਼ੀ ਐਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਹੈ ਜਗਤ ਵਿੱਚ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਔਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਹੈ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਵੀ ਸਹੀ ਕਿ ਨਹੀਂ ਔਰ ਉਸ ਦੇ ਮਿਲਣ ਨਾਲ ਕੀ ਮਿਲ ਜਾਣਾ ਗੁਰੂ ਤੋਂ ਨਿਰਾਸ਼ ਪਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਵਰਤੀ ਦੇ ਉਹ ਮਿਲਣਗੇ ਤੁਹਾਨੂੰ ਜੋ ਬੜੇ ਚਾਅ ਮਲਾਬ ਨਾਲ ਇਸ ਮਾਲਕ ਤੇ ਚਲੇ ਇਹਦੀ ਮਰਜ਼ੀ ਦੂਸਰੇ ਦੀ ਗੱਲ ਨਹੀਂ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ ਦੂਸਰੇ ਤੇ ਸਮਾਰਗ ਦਾ ਜੇ ਪਾਂਦੀ ਨਹੀਂ ਉਦਾਸ ਹੋ ਜਾਵੇ ਭਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰਹਿਤ ਬੈਤ ਦਾ ਸ਼ਰਧਾ ਇਸ ਕਰਮ ਕਾਂਡ ਦਾ ਪਰ ਸਹੀ ਇਸਤੇਮਾਲ ਕਰੇਗਾ ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ ਪਰਮ ਪ੍ਰਕਾਸ਼ ਦੀ ਖੋਜ ਕਰੇਗਾ ਸਿਰਫ ਇਸ ਦੇਚ ਨਹੀਂ ਜੀਵੇਗਾ ਇਹ ਵੀ ਮੈਂ ਉਸ ਕਰਦਾ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮ ਕਾਂਡ ਹੋ ਜਾਂਦਾ ਹੈ ਸਿਰਫ ਸ਼ਰਾ ਹੋ ਜਾਂਦੀ ਹੈ ਉਹ ਜਿੰਨੇ ਕਠੋਰ ਹੁੰਦੇ ਨੇ ਰੂਹੇ ਜ਼ਮੀਨ ਦੇ ਤੇ ਇਤਨਾ ਸਖਤ ਕਠੋਰ ਹੋਰ ਕੋਈ ਵੀ ਨਹੀਂ ਹੋ ਸਕਦਾ। ਕੇ ਵੀ ਮੈਨਜ਼ ਕਰਦੇ। ਉਹ ਜਿੰਨੇ ਕਠੋਰ ਹੋ ਜਾਣਗੇ। ਉਹ ਜਿੰਨੇ ਜ਼ਾਲਮ ਹੋ ਜਾਣਗੇ। ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ। ਇੱਕ ਉਦਾਹਰਣ ਤਵਾਰੀ ਹੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ। ਸੂਬਾ ਸਰਹੰਦੀ ਕਚੈਰੀ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਬੇਛੀ ਦੇ ਗਏ। ਜਿਨ੍ਹਾਂ ਨੂੰ ਪਹਿਲੇ ਬੁਰਜ ਦੇ ਵਿੱਚ ਰੱਖਿਆ ਗਿਆ ਠੰਡੇ ਬੁਰਜ ਦੇ ਇਸ ਅਜੇ ਪੇਸ਼ ਕੀਤੇ ਗਏ ਕਚੇਰੀ ਦੇ ਵਿੱਚ ਸੁਬਾ ਸਰਦ ਕਹਿੰਦਾ ਇਹ 마ਸੂਮ ਅਸਤੇ ਇਹਦੇ ਛੋਟੇ ਨੇ ਬੇਦਾ ਮਤਲਬ ਉਹਨੂੰ ਮੁਗਲਤਾ ਸੀ ਉਹਨੇ ਨਹੀਂ ਦੇਖੇ ਸੀ ਇਹ 마ਸੂਮ ਅਸਤੇ ਇਹਦੇ ਬਹੁਤ ਛੋਟੇ ਇਹ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਘਾਇਆ ਪੈਦਾ ਹੋਏ ਤੇ ਬਹੁਤ ਛੋਟੇ 마ਸੂਮ ਨੇ ਇਹ ਮਾਸੂਮ ਉਸ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਸਭਾ ਵਿੱਚ ਦੀਵਾਨ ਸੁਚਾ ਅਨੰਦ ਵੀ ਬੈਠਾ ਹੈ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਹਾਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ ਮਾਸੂਮ ਬੱਚਿਆਂ ਬਾਰੇ ਅਤੇ ਫੈਸਲੇ ਤੇ ਮੋਰ ਲਾਣੀ ਹੈ ਨਵਾਬ ਸੂਬਾ ਸਰਹੰਗ ਵਜੀਦ ਖਾਨ ਮੁਖੀ ਹੋ ਹੈ ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਅਸ ਇਹ ਤੇ ਛੋਟੇ ਨੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦਾ ਇਹ ਫਰਜ਼ੰਦੇ ਮਾਰਸ ਇਹ ਮਾਸੂਮ ਨਹੀਂ ਇਹ ਸੱਪ ਦੇ ਬੱਚੇ ਨੇ ਦੀਵਾਨ ਸੁਚਾਨਾ ਇਹ ਫਰਜ਼ੰਦੇ ਮਾਰਸ ਮਾਰ ਕਹਿੰਦੇ ਨੇ ਸੱਪ ਨੂੰ ਪਰਸ਼ੀਨ ਦੇ ਵਿੱਚ ਅਰਬੀ ਵਿੱਚ ਪਸਤੋ ਦੇ ਸੱਪ ਨੂੰ ਕਹਿੰਦੇ ਨੇ ਮਾਰ ਇਹ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਇਹ ਸੱਪ ਦੇ ਬੱਚੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦੇਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਏ ਬੋਲ دیਵਾਨ ਸੁਚਾਨੰਦੇ ਵਕਤ ਪਾ ਕੇ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸਾ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਗਿਆ ਸੱਪ ਆਖੇ ਇਹ ਫਰਜ਼ੰਦ ਦੇ ਮਾਰ ਉਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰ ਨੇ ਕਬੂਲ ਵੀ ਕੀਤਾ ਹੈ ਕੋਈ ਠੀਕ ਐਸੀ ਮਾਰੀ ਐਸੀ ਸੱਪੀਆਂ ਪਰ ਜ਼ਾਲਮ ਲਈ ਦੁਸ਼ਟ ਲਈ ਸਤਿਗੁਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਸਹਾ ਸੁਧ ਕੇ ਚੂ ਮੱਚ ਗਾਂ ਕੋਸਤਾ ਚਾਰ ਕਿ ਬਾਕੀ ਬਾਮਾਨ ਵਸਤ ਪੇਚੀ ਦਾ ਮਾਰ ਪੀਓਆ ਤੁਮਰੇ ਚਾਰ ਬੱਚੇ ਮਾਰ ਦਿੱਤੇ ਔਰੰਗਜ਼ੇਬ ਪੇਚੀ ਦਾ ਸੱਪ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਲੇ ਗਏਗਾ ਸੱਪ ਤੇ ਮੌਜੂਦ ਹੈ ਕੀ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਸੱਪ ਮੌਜੂਦ ਹੈ ਚਹਾ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਾਂ ਮਾਂ ਦਾ ਸਤ ਪੇਚੀ ਦਾ ਮਾਰ ਪੇਚੀ ਦਾ ਸਬ ਜੋ ਬਚ ਗਿਆ ਕੌਣ ਕਿ ਹੁਣ ਤੁਸੀਂ ਖੁਦ ਅੰਦਾਜ਼ਾ ਲਗਾਓ ਸਤਗੁਰ ਕਿਸ ਨੂੰ ਕਹਿ ਰਹੇ ਨੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਖਾਲਸੇ ਨੂੰ ਕਹਿ ਰਹੇ ਕਿ ਬਾਕੀ ਬਾਂ ਮਾਂ ਦਾ ਸਤ ਪੇਚੀ ਦਾ ਮਾਰ ਐ ਔਰ ਅਜੇ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਛੱਬ ਦੇ ਬੱਚੇ ਮਾਰ ਦਿੱਤੇ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਇਸਲੀ ਮੁਕਵਾਕ ਪਾਤਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕਿ ਬਾਕੀ ਬਵਮਾਨ ਰਸਤੇ ਪੇਚੀ ਦਾ ਮਾਰ ਜੇ ਮਰਦੀ ਕੇ ਅਖਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੋ ਨਹੀਂ ਇਹ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ 부ਜਾ ਦੇਵੇਂ ਤੇ ਸ਼ੋਲਿਆਂ ਨੂੰ ਭੜਕਾ ਦੇਵੇਂ ਭੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ 부ਜਾਣ ਦੇਣਾ ਤੇ ਚੀ ਦਾ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸਭ ਦੇ ਬੱਚੇ ਮਾਰ ਦਿੱਤੇ ਕਿ ਸਤਿਗੁਰ ਐਸਾ ਕਹਿੰਦੇ ਨੇ ਸਪਨੋਂ ਸੰਸਕ੍ਰਿਤ ਦੇ ਜੀ ਭੂਜੰਗ ਕਹਿੰਦੇ ਨੇ ਪਰਸ਼ੀਨ ਦੇ ਚ ਮਾਰਉ ਕਹਿੰਦੇ ਨੇ ਭੂਜੰਗ ਸਭ ਔਰ ਗਜ਼ਬ ਦੀ ਗੱਲ ਜਿਸ ਦਿਨ ਸਤਗੁਰ ਨੇ ਕਬੂਲ ਕਰ ਲਿਆ ਸੀ ਬੁਝਾਂਗਾ ਜ਼ਾਲਮ ਲਈ ਦੁਸ਼ਟ ਲਈ ਔਰ ਕਬੂਲ ਉਦੋਂ ਕੀਤਾ ਜਦ ਦੀਵਾਨ ਸੁਚਾ ਲੰਦੀ ਜ਼ਬਾਨ ਤੋਂ ਨਿਕਲਿਆ ਇਹ ਫਰਜ਼ੰਦ ਦੇ ਮਾਰਸ ਇਹ ਸਭ ਦੇ ਬੱਚੇ ਔਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮੁਗਲ ਕੀ ਕਹਿੰਦੇ ਸਨ ਕਿ ਮਾਰਮੀ ਰਫਤੀ ਕਿ ਮਾਰਮੀ ਆਮਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਹੈ کوئی سیکھ نہیں کہنے دائیسی منو کو بھی نہیں کہنے دائیسی یہ مار میں رفتی یہ مار میں آوت یہ سب پا رہے ہیں یہ سب جا رہے حالات ایسے ہو گئے سی صحبہ نے کیا قبول ہے دوشت لئی ظالم لئی جابر لئی اسی زہرہاں مظلوم لئی اسی عمرتہ اور آج بھی ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਉਂਦੇ ਨੇ ਤੋ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ ਇਹ ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ 부ਜੰਗੀ ਦੀ ਦਾਤ ਬਖਸ਼ੀ ਹੈ ਤੋ 부ਜੰਗੀ ਨੂੰ ਨਾਮ ਬਖਸ਼ੋ 부ਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ 부ਜੰਗਰ ਨੂੰ ਨਾਮ ਬਖਸ਼ੋ ਸ਼ਬਦ ਦੀ ਬੱਚੀ ਨੂੰ ਨਾਮ ਬਖਸ਼ੋ 부ਜੰਗ ਸ਼ਬਦ 부ਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਿਆ ਸ ਇਹ ਸ਼ਬਦ ਕਬੂਲੋਗੇ ਪਰਵਾਹ ਨਹੀਂ ਦੁਸ਼ਟ ਲਈ ਸਫਾ ਮਜ਼ਲੂਮ ਲਈ ਅਮਰ ਜਫਰਨਾਮੇ ਜਿਸ ਸਾਰਾ ਬਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬੋਲ ਕੌਣ ਬੋਲਦਾ ਹੈ ਦਿਮਾਨ ਸੁਚਾ ਇਹੀ ਫਰਜ਼ੰਦੇ ਮਾਰਸ ਇਹ ਸ਼ਖ ਦੇ ਬੱਚੇ ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵਕ ਕੀਤਾ ਦਾ ਪਾਚੀਏ 18ਤੀਸਾਂ ਦਾ ਇਸ਼ਨਾਨ ਕਰ ਗਿਆ ਜਨੇ ਉਧਾਰਿਆ ਖੇਲਕ ਲਾ ਕੇ ਆਂਦਾ ਸਵੇਰੇ ਦੋਇ ਦੋਤੀ ਵਸਤਰ ਕਾ ਪਾਠਨ ਸਵੇਰੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਸ਼ਾਮੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਧੋਤੀਆਂ ਦੋ ਰੱਖ ਰੱਖੀ ਬਦਲ ਲੱਗੇ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ